ਘਰ ਦਾ ਸਾਰਾ ਸਮਾਨ?
ਸਾਰਾ ਹੀ ਸਮਾਨ।
ਸਾਰਾ ਸਾੜਤਾ?
ਸਾਰਾ ਸਾੜਤਾ ਜੀ, ਸਾਰਾ। ਕੋਈ ਇੱਕ ਚੀਜ਼ ਨਹੀਂ ਹੋਈ। ਕੱਲੇ ਕੱਲੇ ਕੱਪੜੇ ਨੂੰ ਮੋਟਰਸਾਈਕਲ ਤੇ ਸਾਈਕਲ, ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈੱਡਾਂ ਨੂੰ ਖੋਲ ਖੋਲ ਕੇ ਲੰਬਾਰੀਆਂ ਵਿੱਚ ਅੱਗ ਲਾ ਕੇ ਗਏ।
LCD ਵੀ ਇਹਨਾਂ ਨੇ ਖੜੀ ਆ, ਹੋਰ ਸਮਾਨ ਵੀ ਇਹਨਾਂ ਨੇ ਖੜਿਆ। ਮੁੰਡਿਆਂ ਦੇ ਕੱਪੜੇ ਜਿਹੜੇ ਕਿੱਟਾਂ ਉਹ ਨਹੀਂ ਸਾੜੀਆਂ, ਉਹ ਇਹਨਾਂ ਨੇ ਉਦਾਂ ਚੁੱਕ ਕੇ ਖੜੀਆਂ, ਬਾਕੀ ਨੂੰ ਸਾਰੇ ਨੂੰ ਅੱਗ ਲਾਈ।
ਸਾਰੇ ਘਰ ਨੂੰ ਅੱਗ ਲਾ ਦਿੱਤੀ?
ਸਾਰੇ ਘਰ ਨੂੰ ਅੱਗ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਧੂ ਹੋਇਆ ਸਾਨੂੰ ਹੁਣ।
ਗੁੱਡ ਫਰਾਈਡੇ ਮੌਕੇ ਅਣਪਛਾਤਿਆਂ ਨੇ ਘਰ ਦੇ ਵਿੱਚ ਲਗਾਈ ਅੱਗ।
ਪੁਲਿਸ ਕੰਪਲੇਂਟ ਦਿੱਤੀ?
ਉਹਨਾਂ ਦੀ ਮਾਂ ਨੇ ਵੀ ਕਿਹਾ ਕਿ ਅਸੀਂ ਗੋਲੀ ਮਰਵਾਉਣੀ ਆ, ਯਾਨੀ ਕਿ ਜਦੋਂ ਉਹਨਾਂ ਨੂੰ ਸ਼ੋਅ ਹੋ ਗਿਆ ਕਿ ਉਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਅਸੀਂ ਕੁੱਖ ਨਹੀਂ ਕਰ ਸਕਦੇ। ਉਹਨਾਂ ਨੇ ਮੁੰਡੇ ਨੂੰ ਜੇਲ੍ਹ 'ਚੋਂ ਛਡਾਇਆ। ਉਹਦੀ ਘਰ ਦੀ ਨੇ ਫੋਨ ਕੀਤਾ ਕਿ ਜੇਲ੍ਹ 'ਚੋਂ ਛੁੱਟ ਕੇ ਜਲਦੀ ਆ। ਉਹਨਾਂ ਨੇ ਕੱਲ੍ਹ ਆਣ ਕੇ ਇਹ ਰਾਤ ਸਾਨੂੰ ਪਤਾ ਲੱਗ ਗਿਆ ਕਿ ਉਹ ਮੁੰਡੇ ਨੇ ਕਿਹਨੂੰ ਦੱਸਿਆ ਕਿ ਉਹ ਪਹੁੰਚ ਗਿਆ।
ਘਰ ਦਾ ਸਾਰਾ ਸਮਾਨ ਸੜ ਕੇ ਹੋਇਆ ਸੁਆਹ। ਥਾਣਾ ਲਮਦਾਸ ਅਧੀਨ ਆਉਂਦੇ ਪਿੰਡ ਭੂਰੇਗਿੱਲ ਵਿਖੇ ਬੀਤੀ ਰਾਤ ਚਰਚ ਦੇ ਵਿੱਚ ਗੁੱਡ ਫਰਾਈਡੇ ਮਨਾ ਰਹੇ ਇੱਕ ਪਰਿਵਾਰ ਦੇ ਘਰ ਦੇ ਵਿੱਚ ਅਣਪਛਾਤਿਆਂ ਨੇ ਅੱਗ ਲਗਾ ਦਿੱਤੀ ਹੈ। ਦਰਅਸਲ ਅੱਗ ਇੰਨੀ ਭਿਆਨਕ ਸੀ ਕਿ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਘਰ ਪਹੁੰਚਿਆ ਤਾਂ ਉਹਨਾਂ ਵੇਖਿਆ ਕਿ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ ਤੇ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਰਅਸਲ ਇਸ ਸੰਬੰਧੀ ਪੀੜਤ ਪਰਿਵਾਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਰਾਤ ਦੇ ਸਮੇਂ ਗੁੱਡ ਫਰਾਈਡੇ ਮੌਕੇ ਘਰੋਂ ਗਏ ਸਨ ਤੇ ਜਦੋਂ ਸਵੇਰੇ ਘਰ ਪਰਤਦੇ ਨੇ ਤਾਂ ਘਰ ਦੇ ਵਿੱਚ ਅੱਗ ਲੱਗੀ ਹੋਈ ਸੀ। ਉਹਨਾਂ ਨੂੰ ਸ਼ੱਕ ਹੈ ਕਿ ਕਿਸੇ ਅਣਪਛਾਤੇ ਦੇ ਵੱਲੋਂ ਇਹ ਅੱਗ ਲਾਈ ਗਈ ਹੈ ਤੇ ਉੱਥੇ ਹੀ ਪੀੜਤ ਪਰਿਵਾਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਰਾਤ ਦੇ ਸਮੇਂ ਗੁੱਡ ਫਰਾਈਡੇ ਮਨਾਉਣ ਦੇ ਲਈ ਚਰਚ ਗਏ ਸਨ ਤੇ ਜਦ ਸਵੇਰੇ ਘਰ ਪਰਤੇ ਨੇ ਤਾਂ ਘਰ ਦੇ ਸਾਰੇ ਸਮਾਨ ਨੂੰ ਅੱਗ ਲੱਗੀ ਹੋਈ ਸੀ। ਉਹਨਾਂ ਸ਼ੱਕ ਜ਼ਾਹਰ ਕੀਤਾ ਹੈ ਕਿ ਰੰਜਿਸ਼ ਦੇ ਚੱਲਦਿਆਂ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਵੱਲੋਂ ਘਰ ਦੇ ਵਿੱਚ ਅੱਗ ਲਗਾਈ ਗਈ ਹੈ। ਫਿਲਹਾਲ ਪੁਲਿਸ ਦੇ ਕੋਲੋਂ ਉਹਨਾਂ ਕਾਰਵਾਈ ਦੀ ਮੰਗ ਕੀਤੀ ਹੈ ਤੇ ਉਧਰ ਹੀ ਇਸ ਬਾਬਤ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਭੂਰੇਗਿੱਲ ਪਿੰਡ ਆ, ਨਾਮ ਮੇਰਾ ਵਿਲਸਨ ਆ। ਅਸੀਂ ਚਮਿਆਰੀ ਚਰਚ ਵਿੱਚ ਕੱਲ੍ਹ ਗੁੱਡ ਫਰਾਈਡੇ ਸੀ, ਸਾਰਾ ਦਿਨ 5:30 ਅਸੀਂ ਚਰਚ ਤੋਂ ਛੁੱਟੇ ਆ। ਚਰਚ ਤੋਂ ਛੁੱਟ ਕੇ ਅਸੀਂ ਜਿਹੜਾ ਚਮਿਆਰੀ ਪੈਰਿਸ਼ ਆ ਉੱਥੇ ਮੇਰੇ ਸਹੁਰੇ ਆ, ਮੈਂ ਰਾਤ ਉੱਥੇ ਰਹਿ ਪਿਆ, ਥੱਕੇ ਹਾਂ, ਅਸੀਂ ਉੱਥੇ ਸੌਂ ਗਏ। ਸੁਬਾਹ 6 ਵਜੇ ਅਸੀਂ ਆਏ ਆ। ਜਦੋਂ 6 ਵਜੇ ਆਣ ਕੇ ਗੇਟ ਐਂਟਰੀ ਕਰਕੇ ਅਸੀਂ ਮੇਨ ਬੂਹਾ ਖੋਲ੍ਹਣ ਲੱਗੇ ਤਾਂ ਅੰਦਰੋਂ ਚਿਟਕਣੀਆਂ ਲੱਗੀਆਂ। ਸਾਨੂੰ ਸ਼ੱਕ ਪਿਆ ਕਿ ਅਸੀਂ ਇਹ ਕੁਝ ਹੈਗਾ ਅੰਦਰ ਜਿਹੜੇ ਚਿਟਕਣੀਆਂ ਮਾਰ ਕੇ ਬੈਠੇ ਆ। ਫਿਰ ਅਸੀਂ ਕੋਸ਼ਿਸ਼ ਕੀਤੀ, ਅਸੀਂ ਦੂਜੇ ਬੰਨੇ ਦੀ ਚੜ੍ਹ ਕੇ ਕੋਠੇ 'ਤੇ ਚੜ੍ਹੇ ਮੌਂਟੀ 'ਤੇ, ਤੇ ਮੌਂਟੀ 'ਤੇ ਚੜ੍ਹ ਕੇ ਵੇਖਿਆ ਬੂਹਾ ਖੁੱਲ੍ਹਾ, ਸ਼ੀਸ਼ੇ ਟੁੱਟੇ ਜਿਹਦੇ ਵਿੱਚ ਉਹਦੇ ਦਾਖਲ ਹੋਏ। ਦਾਖਲ ਹੋ ਕੇ ਇਹਨਾਂ ਨੇ ਅੰਦਰੋਂ ਅੱਗ ਲਾ ਕੇ ਸਾਰੇ ਬੈੱਡ, ਅਲਮਾਰੀਆਂ ਸਾਰੀਆਂ ਉਹਨਾਂ ਨੇ ਖੋਲ੍ਹ ਖੋਲ੍ਹ ਕੇ ਵਿੱਚ ਉਹਨਾਂ ਦਾ ਰਾਡ ਆ ਸੱਬਲ, ਉਹਦੇ ਨਾਲ ਉਹਨਾਂ ਨੇ ਪੱਟਿਆ। ਪੱਟ ਕੇ ਫਿਰ ਉਹਨਾਂ ਦੇ ਮੇਰੇ ਕੈਸ਼ ਹੀ ਕਿੱਟ 'ਚ ਜੋ ਮੇਰਾ ਬਰੀਫ ਕੇਸ ਸਮਾਨ LCD ਵਗੈਰਾ ਲਾਹ ਕੇ ਲੈ ਗਏ ਆ।
ਘਰ ਦਾ ਸਾਰਾ ਸਮਾਨ?
ਸਾਰਾ ਹੀ ਸਮਾਨ।
ਸਾਰਾ ਸੜਿਆ।
ਸਾਰਾ ਸਾੜਤਾ?
ਸਾਰਾ ਸਾੜਤਾ ਜੀ, ਸਾਰਾ, ਕੋਈ ਇੱਕ ਚੀਜ਼ ਨਹੀਂ ਹੋਈ। ਕੱਲੇ ਕੱਲੇ ਕੱਪੜੇ ਨੂੰ ਮੋਟਰਸਾਈਕਲ ਤੇ ਸਾਈਕਲ ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈੱਡਾਂ ਨੂੰ ਖੋਲ ਖੋਲ ਕੇ ਲੰਬਾਰੀਆਂ ਵਿੱਚ ਅੱਗ ਲਾ ਕੇ ਗਏ ਆ।
ਕੀ ਪੁਰਾਣੀ ਰੰਜਿਸ਼ ਸੀ ਕੋਈ ਜੀ?
ਸਰ ਜੀ, ਉਹ ਪੁਰਾਣੀ ਰੰਜਿਸ਼ ਜੀ, ਹਾਂਜੀ।
ਕੀ ਕੌਣ ਬੰਦੇ ਆ?
ਉਹ ਹੀ ਇਹਨਾਂ ਦੇ ਮਲਕ ਮੁੰਡੇ ਜਿਹੜੇ ਉਹਦੀ ਭੈਣ ਕੱਢ ਕੇ ਖੜੀ ਸੀ ਮੇਰੇ ਬੇਟੇ ਨੇ, ਉਹ ਉਹਨਾਂ ਦੀ ਸ਼ਾਦੀ ਹੋ ਗਈ ਆ, ਉਹ ਕੋਰਟ ਮੈਰਿਜ ਉਹਨਾਂ ਦੀ ਹੋ ਚੁੱਕੀ ਆ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਉਹ ਮੁੰਡਾ ਜੇਲ੍ਹ ਚੋਂ ਆਇਆ, ਆਣ ਕੇ ਉਹਨੇ ਇਹ ਤੁਰੰਤ ਹੀ ਕੰਮ ਕੀਤਾ।
ਪੁਰਾਣੀ ਰੰਜਿਸ਼ ਕੋਈ ਉਹਦੇ ਗੱਲ ਦੇ?
ਨਾ, ਹੋਰ ਕੋਈ ਸਾਡੇ ਨਹੀਂ ਉਹਦੇ ਨਾਲ ਕੋਈ ਗੱਲਬਾਤ ਨਹੀਂ।
ਲੱਗਦਾ ਉਹਦੇ ਕਰਕੇ ਕੀਤਾ ਸਾਰਾ ਕੁਛ?
ਹਾਂਜੀ, ਉਹਦਾ ਕਰਕੇ ਕੀਤਾ ਉਹਨਾਂ ਨੇ।
ਪੁਲਿਸ ਕੰਪਲੇਂਟ ਦਿੱਤੀ?
ਉਹਨਾਂ ਦੀ ਮਾਂ ਨੇ ਵੀ ਕਿਹਾ ਕਿ ਅਸੀਂ ਗੋਲੀ ਮਰਵਾਉਣੀ ਆ, ਯਾਨੀ ਕਿ ਜਦੋਂ ਉਹਨਾਂ ਨੂੰ ਸ਼ੋਅ ਹੋ ਗਿਆ ਕਿ ਉਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਅਸੀਂ ਕੁੱਖ ਨਹੀਂ ਕਰ ਸਕਦੇ। ਉਹਨਾਂ ਨੇ ਮੁੰਡੇ ਨੂੰ ਜੇਲ੍ਹ 'ਚੋਂ ਛਡਾਇਆ। ਉਹਦੀ ਘਰ ਦੀ ਨੇ ਫੋਨ ਕੀਤਾ ਕਿ ਜੇਲ੍ਹ 'ਚੋਂ ਛੁੱਟ ਕੇ ਜਲਦੀ ਆ। ਉਹਨਾਂ ਨੇ ਕੱਲ੍ਹ ਆਣ ਕੇ ਇਹ ਰਾਤ ਸਾਨੂੰ ਪਤਾ ਲੱਗ ਗਿਆ ਵੀ ਉਹ ਮੁੰਡੇ ਨੇ ਕਿਹਨੂੰ ਦੱਸਿਆ ਕਿ ਉਹ ਪਹੁੰਚ ਗਿਆ ਜੀ, ਠੀਕ ਹੈ। ਉਹ ਆਣ ਕੇ ਉਹਨੇ ਰਾਤ ਕੰਮ ਕਰ, ਸ਼ੁਕਰ ਹੈ ਕਿ ਅਸੀਂ ਉਹ ਘਰ ਦੇ ਵਿੱਚ ਨਹੀਂ ਹਾਂ, ਨਹੀਂ ਤੇ ਹੋ ਸਕਦਾ ਹੈ ਕਿ ਸਾਨੂੰ ਵੀ ਪਤਾ ਨਹੀਂ ਉਹ ਕਿੰਨੇ ਜਣੇ ਸੀ, ਕਿੰਨੇ ਜਣੇ ਨਹੀਂ।
ਰਾਤੀ ਨਹੀਂ ਸੀ ਹੈਗੇ।
ਪੁਲਿਸ ਕੰਪਲੇਂਟ ਕੀਤੀ ਕੋਈ?
ਅਜੇ ਤਾਂ ਡਏ ਆ, ਕਾਰਵਾਈ ਚੱਲਣ ਡਈ, ਆਏ ਹੀ ਚੱਲ ਗਏ ਆ, ਪਰ ਅਜੇ ਦਰਖਾਸਤ ਲੈ ਕੇ ਅਸੀਂ ਜਾ ਰਹੇ ਹਾਂ ਚੌਂਕੀ।
ਕੀ ਮੰਗ ਕਰਦੇ ਜੋ?
ਮੰਗ ਵੇਖੋ ਜੀ, ਸਾਡਾ ਨੁਕਸਾਨ ਜਿਹੜਾ ਹੋਇਆ ਸਾਰਿਆਂ ਨੂੰ ਪਤਾ, ਜਿੱਦਾਂ ਵੀ ਹੋਇਆ ਉਹ ਸਾਡਾ ਨੁਕਸਾਨ ਦੀ ਪੂਰੀ ਇਹਦੇ ਮੰਗ ਪੂਰਾ ਕਰਨਾ।
ਲੱਗਦਾ ਕਾਰਵਾਈ ਹੋਣੀ ਚਾਹੀਦੀ ਜਿੰਨਾ ਵੱਲੋਂ।
ਕਾਰਵਾਈ ਪੂਰੀ ਸਾਡੀ ਪੂਰੀ ਮਦਦ ਹੋਣੀ ਚਾਹੀਦੀ ਆ ਕਿ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਉਹ ਭਰਨ।
ਤੇ ਜੀ।
ਇਹ ਪਿੰਡ ਸਾਡਾ ਭੂਰੇਗਿੱਲ ਦੀ ਵਾਰਦਾਤ ਆ ਜੀ। ਅਸੀਂ ਸਵੇਰੇ ਚੌਂਕੀ 'ਚ ਸਾਨੂੰ ਪਿੰਡ ਤੋਂ ਟੈਲੀਫੋਨ ਆਇਆ ਸੀ ਵੀ ਇੱਥੇ ਕਿਸੇ ਦੇ ਘਰ ਨੂੰ ਅੱਗ ਲੱਗੀ ਆ। ਜਿੱਥੇ ਅਸੀਂ ਮੌਕੇ 'ਤੇ ਗਏ, ਉੱਥੇ ਜਾ ਕੇ ਵੇਖਿਆ ਵੀ ਸਾਡੇ ਜਾਂਦਿਆਂ ਨੂੰ ਜਿਹੜੀ ਅੱਗ ਆ ਉਹ ਫਾਇਰ ਬ੍ਰਿਗੇਡ ਨੇ ਬੁਝਾ ਦਿੱਤੀ ਸੀ। ਵਿਲਸਨ ਮਸੀਹ ਦੇ ਘਰ ਅੱਗ ਲੱਗੀ ਆ ਅਤੇ ਉੱਥੇ ਉਹਨਾਂ ਨੂੰ ਕਿਹਾ ਵੀ ਲਿਆਓ ਤੁਸੀਂ ਕਾਰਵਾਈ ਕਰੋ, ਪਰ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਕੋਈ ਦਰਖਾਸਤ ਦਿੱਤੀ ਆ। ਕਹਿੰਦੇ ਅਸੀਂ ਬਾਅਦ 'ਚ ਆਣ ਕੇ ਮਤਲਬ ਬਿਆਨ ਦੇ ਦੇਵਾਂਗੇ ਅਤੇ ਕਾਰਵਾਈ ਕਰਵਾਵਾਂਗੇ।